ਵਿੱਚ ਨਰਮੇ ਦੀ ਫਸਲ ਪੰਜਾਬ ਵਿੱਚ ਪਹਿਲਾਂ ਬਹੁਤ ਜ਼ਿਆਦਾ ਹੋਇਆ ਕਰਦੀ ਸੀ, ਹੌਲੀ ਹੌਲੀ ਗੁਲਾਬੀ ਸੁੰਡੀ ਵਗੈਰਾ ਦਾ ਅਟੈਕ ਆਉਣ ਲੱਗ ਗਿਆ, ਜ਼ਿਮੀਂਦਾਰ ਵੀ ਉਹਨੂੰ ਘਟਾਉਣ ਲੱਗ ਗਏ। ਜਿੰਨੀ ਕੁ ਸਾਡੇ ਕੋਲੇ ਫਸਲ ਹੈ, ਇੱਕ ਲੱਖ ਹੈਕਟੇਅਰ ਦੇ ਨੇੜੇ ਹੈ, ਤੋ ਸਾਰੇ ਮਹਿਕਮੇ ਦੀ, ਸਰਕਾਰ ਦੀ, ਜ਼ਿਮੀਂਦਾਰ ਭਰਾਵਾਂ ਦੀ, ਸਾਰੇ ਰਲ ਮਿਲ ਕੇ ਇਸ ਨੂੰ ਬਚਾਉਣ ਦੀ ਕੋਸ਼ਿਸ਼ ਹੈ। ਪਹਿਲਾਂ ਹੀ ਜੇ ਕਿਤੇ ਮ- ਚਿੱਟੀ ਮੱਖੀ ਵੀ ਜਿਹੜੀ ਔੜ ਲੱਗ ਗਈ ਉਹਦੇ ਨਾਲ ਹੋਈ ਹੈ, ਤਾਂ ਉਹਨੂੰ ਬਚਾਉਣ ਦੀ ਖਾਤਰ ਜਿਹੜੀਆਂ ਦਵਾਈਆਂ ਛਿੜਕਣੀਆਂ, ਸਾਡਾ ਖੇਤੀਬਾੜੀ ਮਹਿਕਮਾ, ਉਹਦੇ ਇੰਸਪੈਕਟਰ, ਏਡੀਓ, ਅਫਸਰ, ਮੁਲਾਜ਼ਮ, ਕਰਮਚਾਰੀ, ਅਧਿਕਾਰੀ ਸਾਰੇ ਪਿੰਡਾਂ 'ਚ ਜ਼ਿਮੀਂਦਾਰ ਭਰਾਵਾਂ ਨਾਲ ਰਾਬਤਾ ਰੱਖ ਰਹੇ ਹੈ ਔਰ ਉਹਦਾ ਜਿਹੜੀ ਜਿਵੇਂ ਜਿਵੇਂ ਵੀ ਬਚਤ ਕੀਤੀ ਜਾ ਸਕੇ ਉਸ ਵਾਸਤੇ ਮੈਂ ਅੱਜ ਇਹਨਾਂ ਅ, ਜਿਹੜਾ ਮਾਨਸਾ ਜ਼ਿਲ੍ਹੇ ਵਿੱਚ ਆਇਆ ਸੀ, ਪਹਿਲਾਂ ਬੁਢਲਾਡੇ 'ਚ ਵੇਖਿਆ ਨਰਮਾ, ਖੈਰ ਉਹਦੇ ਹਾਲਾਤ ਠੀਕ ਲੱਗੇ ਆ। ਇੱਥੇ ਸਰਦਾਰ ਜਗਸੀਰ ਸਿੰਘ ਜਿਹੜੇ ਦੇ ਖੇਤ ਵਿੱਚ ਹੁਣ ਨਰਮੇ ਦੀ ਫਸਲ ਵੇਖੀ ਹੈ, ਫਸਲ ਵੀ ਸੋਹਣੀ ਹੈ। ਕੁਛ ਪਾਣੀ ਦੀ ਘਾਟ ਕਾਰਨ ਔੜ ਲੱਗੀ ਸੀ, ਅੱਜ ਬਾਰਿਸ਼ ਵੀ ਪੈ ਗਈ, ਹੁਣ ਦਵਾਈਆਂ ਦਵਾਈਆਂ ਵੀ ਛਿੜਕੀਆਂ ਜਾਣਗੀਆਂ। ਅਸੀਂ ਆਸ ਉਮੀਦ ਰੱਖਦੇ ਹਾਂ ਕਿ ਪਰਮਾਤਮਾ ਮਿਹਰ ਕਰੇ, ਅਸੀਂ ਜਿੰਨੀ ਵੀ ਸਾਡੇ ਕੋਲੇ ਫਸਲ ਹੈ ਉਹਦਾ ਵਧੀਆ ਝਾੜ ਲੈ ਸਕੀਏ, ਮੁਨਾਫੇ ਵੱਲ ਚੱਲੀਏ, ਖੁਸ਼ਹਾਲੀ ਵੱਲ ਚੱਲੀਏ।
ਸਰ
ਸਰ, ਨਹਿਰੀ ਪਾਣੀ ਦੀ ਬਹੁਤ ਘਾਟ ਆਈ, ਇਹਦਾ ਕੀ ਪ੍ਰੋਪਰ?
ਆ, ਉਹਦੇ ਵਾਸਤੇ ਕੋਸ਼ਿਸ਼ ਬਹੁਤ ਹੈ, ਕਿਉਂਕਿ ਪਿੱਛੋਂ ਪਾਣੀ ਦੀ ਆਪਾਂ ਸਾਰੇ ਜਾਣਦੇ ਹਾਂ, ਬਾਰਿਸ਼ਾਂ ਨਾ ਹੋਣ ਕਾਰਨ ਪਾਣੀ ਦੀ ਥੋੜ੍ਹ ਹੋ ਗਈ ਹੈ, ਬਿਜਲੀ ਦੀ ਵੀ ਇਸ ਕਾਰਨ ਸੀ, ਪਰ ਹੁਣ ਕੁਛ ਜਿਵੇਂ ਅ, ਬਾਰਿਸ਼ ਪੈਣ ਲੱਗ ਗਈ ਆ, ਸਭ ਕੁਝ ਠੀਕ ਹੁੰਦਾ ਜਾ।
ਸਰ, ਜਿਵੇਂ ਡੁਪਲੀਕੇਟ ਜਿਹੜੀ ਡੀਏਪੀ ਖਾਦ ਫੜੀ ਗਈ, ਇਹ ਤੋਂ ਬਾਅਦ ਸਰਕਾਰ ਕੀ ਇਹ ਤੇ?
ਅ, ਵੇਖੋ, ਹਾਂ, ਉਹਨੂੰ ਵੀ ਖੇਤੀਬਾੜੀ ਮਹਿਕਮੇ ਨੇ ਚੈੱਕ ਕਰਕੇ ਉਹਦੇ 'ਤੇ ਜਿਹੜੀ ਬਣਦੀ ਕਾਰਵਾਈ ਹੈ, ਉਹਨਾਂ ਦੇ ਲਾਇਸੈਂਸ ਕੈਂਸਲ ਹੈ, ਉਹਨਾਂ ਨੂੰ ਬਲੈਕ ਲਿਸਟ ਕੀਤਾ ਗਿਆ, ਅਗਾਂਹ ਅਦਾਲਤਾਂ 'ਚ ਜਾਂਦਾ ਰਹਿੰਦਾ ਸਾਰਾ ਕੁਛ। ਔਰ ਅਸੀਂ ਮਹਿਕਮੇ ਵੱਲੋਂ ਕੋਈ ਕਿਸੇ ਗੱਲ ਦੀ ਕਸਰ ਨਹੀਂ ਛੱਡੀ। ਅ, ਹਮੇਸ਼ਾ ਸ- ਲੋੜ ਹੈ ਤੇ ਉਸ ਲੋੜ ਨੂੰ ਵੇਖਦਿਆਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਵੀ ਹਦਾਇਤ ਹੈ, ਮੈਂ ਵੀ ਚਾਹੁੰਦਾ ਕਿ ਅਸੀਂ ਇਮਾਨਦਾਰੀ ਨਾਲ ਕੰਮ ਕਰੀਏ। ਇਹੋ ਜਿਹਾ ਜਿਹੜੀ ਕੋਈ ਏਜੰਸੀਆਂ ਆਉਂਦੀਆਂ ਉਹਨਾਂ ਨੂੰ ਬੇਨਕਾਬ ਕੀਤਾ ਜਾਵੇ, ਤੋਂ ਪੂਰੀ ਸਖਤੀ ਰੱਖੀ ਹੋਈ।
ਸਰ, ਚੀਫ ਐਗਰੀਕਲਚਰ ਮਾਨਸਾ ਵੱਲੋਂ ਛਾਪੇ ਮਾਰ ਕੇ ਕੀੜੇ ਮਾਰ ਦਵਾਈਆਂ ਤੇ ਨਕਲੀ ਜਿਹੜੇ ਹੈਗੇ ਫਰਟੀਲਾਈਜ਼ਰ ਫੜਿਆ ਗਿਆ ਹੈ। ਉਹਦੇ ਸੰਬੰਧ ਚ ਪੱਤਰਕਾਰਾਂ ਨੇ ਨਿਊਜ਼ ਨਸ਼ਰ ਕੀਤੀਆਂ ਸੀ, ਤਾਂ ਉਲਟਾ ਹੀ ਉਹ ਮਤਲਬ ਕਿ ਪੱਤਰਕਾਰਾਂ ਨੂੰ ਤਾਂ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਪਿਛਲੇ ਸਮੇਂ 'ਚ ਇਹੋ ਜਿਹੀਆਂ ਗੱਲਾਂ ਚੱਲ ਜਾਂਦੀਆਂ ਸੀ। ਮੈਂ ਤਾਂ ਸਾਡੇ ਮਹਿਕਮੇ ਦੇ ਚਾਹੇ ਛੋਟਾ ਮੁਲਾਜ਼ਮ ਹੈ, ਕਲਾਸ ਫੋਰ ਤੋਂ ਲੈ ਕੇ ਵੱਡੇ ਅਫਸਰ ਤੱਕ, ਉਹਨੂੰ ਇਹ ਕਿਹਾ ਵੀ ਆਪਾਂ ਕਿਸੇ ਨਾਲ ਧੱਕਾ ਨਹੀਂ ਕਰਨਾ ਤੇ ਨਾ ਹੀ ਕਿਸੇ ਨਾਲ ਰਿਆਇਤ ਰੱਖਣੀ ਹੈ। ਜੇ ਇਹੋ ਜਿਹੀ ਗੱਲ ਕਿਤੇ ਆਉਂਦੀ ਹੈ ਜਿਹੜੀ ਸਾਨੂੰ ਅ, ਵੇਖਣ ਵਿੱਚ ਮਿਲੀ ਸੀ, ਸੁਣਨ ਵਿੱਚ, ਉਹਦੇ ਵਿੱਚ ਜਿਵੇਂ ਛਾਪਾਮਾਰੀ ਕੀਤੀ ਗਈ, ਜਿਹੜੇ ਗੁਨਾਹਗਾਰ ਪਾਏ ਗਏ ਆ, ਉਹ ਚਾਹੇ ਕਿੱਡੀਆਂ ਧਮਕੀਆਂ ਦੇ, ਇਸ ਤਰ੍ਹਾਂ ਗੁੰਡਾਗਰਦੀ ਨਾਲ ਕੋਈ ਕਾਰੋਬਾਰ ਨਹੀਂ ਨਾ ਹੋ ਸਕਦਾ। ਕਾਰੋਬਾਰ ਕਰਨ ਵਾਸਤੇ ਵੀ ਅ, ਲੋਕਾਂ ਦੇ ਨਾਲ ਔਰ ਲੋਕਾਂ ਨੂੰ ਸਹੀ ਚੀਜ਼ ਦੇਣ ਦਾ ਸਾਡਾ ਫਰਜ਼ ਬਣਦਾ।
ਖੁੱਡੀਆਂ ਸਾਹਿਬ, ਜੇ ਐਗਰੀਕਲਚਰ ਜਿਹੜੇ ਮਾਰਕੀਟ ਚ ਆਉਂਦੇ, ਜੇ ਉਹ ਕੰਪਨੀਆਂ ਉੱਤੇ ਹੀ ਬਿਆਨ ਲਾਤਾ ਲਾਇਆ ਜਾਵੇ, ਉੱਥੇ ਪਿੱਛੇ ਨਾ ਸਪਲਾਈ ਗਲਤ ਆਵੇ ਤਾਂ ਫਿਰ?
ਅ, ਵੈਸੇ ਤਾਂ ਉਹਨਾਂ ਤੇ ਹੀ ਜਾਣੀ ਹੈ ਗੱਲ ਸਾਰੀ, ਪਰ ਜੇ ਇਹੋ ਜਿਹਾ ਮਾਲ ਮਾੜਾ ਆਉਂਦਾ ਤੇ ਵੇਚਣ ਵਾਲੇ ਬੰਦੇ ਨੂੰ ਵੀ ਪਤਾ ਹੁੰਦਾ, ਇਹਦੇ 'ਚ ਕੋਈ ਸ਼ੱਕ ਨਹੀਂ।
ਲੱਗਦਾ ਨਹੀਂ ਵੀ ਜਿਨ੍ਹਾਂ ਨੂੰ ਵੇਚਿਆ ਜੀ, ਉਹਨਾਂ ਨੇ ਫਸਲਾਂ ਦਾ ਨੁਕਸਾਨ ਤਾਂ ਆਲਰੇਡੀ ਕਰਤਾ, ਕਿਉਂਕਿ ਜਿਨ੍ਹਾਂ ਨੇ ਫਸਲਾਂ ਵੇਚੀਆਂ ਉਹਨਾਂ ਨੇ ਸਪਰੇਅ ਵੀ ਕੀਤੀ, ਉਹ ਕੀਟਨਾਸ਼ਕ ਦਵਾਈਆਂ ਖਰੀਦ ਵੀ ਲਈਆਂ, ਪਤਾ ਬਾਅਦ ਚ ਲੱਗਦਾ ਤੇ ਲੱਗਦਾ ਨਹੀਂ ਵੀ ਪਹਿਲਾਂ ਇਹਨਾਂ ਚੀਜ਼ਾਂ ਨੂੰ ਥੋੜਾ ਜਿਹਾ ਅਵੇਅਰ ਹੋ ਕੇ ਕੰਟਰੋਲ ਕੀਤਾ ਜਾਂਦਾ?
ਕੰਟਰੋਲ ਕੋਸ਼ਿਸ਼ ਹੁੰਦੀ ਹੈ ਜਿੱਥੇ ਕਿਤੇ ਵੀ ਪਤਾ ਲੱਗਦਾ, ਕਿਉਂਕਿ ਕਿਸੇ ਦੀ ਸ਼ਾਪ ਕਿਤੇ ਹੁੰਦੀ ਹੈ, ਗਡਾਊਨ ਕਿਤੇ ਆਸੇ-ਪਾਸੇ, ਸਾਰੇ ਤੁਸੀਂ ਵੀ ਜਾਣਦੇ ਹੋ, ਮੈਂ ਵੀ ਸਾਰਾ ਕੁਝ ਜਾਣਦਾ, ਪਰ ਫਿਰ ਵੀ ਲੋੜੋਂ ਵੱਧ ਜ਼ੋਰ ਲਾ ਕੇ ਇਸ ਨੂੰ ਕੰਟਰੋਲ ਕਰਨ ਦੇ ਲਈ ਅਸੀਂ ਯਤਨਸ਼ੀਲ ਹਾਂ।
Thank you.
ਅਸਲ ਵਿੱਚ ਨਰਮੇ ਦੀ ਫਸਲ ਪੰਜਾਬ ਵਿੱਚ ਪਹਿਲਾਂ ਬਹੁਤ ਜ਼ਿਆਦਾ ਹੋਇਆ ਕਰਦੀ ਸੀ, ਹੌਲੀ ਹੌਲੀ ਗੁਲਾਬੀ ਸੁੰਡੀ ਵਗੈਰਾ ਦਾ ਅਟੈਕ ਆਉਣ ਲੱਗ ਗਿਆ, ਜ਼ਿਮੀਂਦਾਰ ਵੀ ਉਹਨੂੰ ਘਟਾਉਣ ਲੱਗ ਗਏ। ਜਿੰਨੀ ਕੁ ਸਾਡੇ ਕੋਲੇ ਫਸਲ ਹੈ, ਇੱਕ ਲੱਖ ਹੈਕਟੇਅਰ ਦੇ ਨੇੜੇ ਹੈ, ਤੋ ਸਾਰੇ ਮਹਿਕਮੇ ਦੀ, ਸਰਕਾਰ ਦੀ, ਜ਼ਿਮੀਂਦਾਰ ਭਰਾਵਾਂ ਦੀ, ਸਾਰੇ ਰਲ ਮਿਲ ਕੇ ਇਸ ਨੂੰ ਬਚਾਉਣ ਦੀ ਕੋਸ਼ਿਸ਼ ਹੈ। ਪਹਿਲਾਂ ਹੀ ਜੇ ਕਿਤੇ ਚਿੱਟੀ ਮੱਖੀ ਵੀ ਜਿਹੜੀ ਔੜ ਲੱਗ ਗਈ ਉਹਦੇ ਨਾਲ ਹੋਈ ਹੈ, ਤਾਂ ਉਹਨੂੰ ਬਚਾਉਣ ਦੀ ਖਾਤਰ ਜਿਹੜੀਆਂ ਦਵਾਈਆਂ ਛਿੜਕਣੀਆਂ, ਸਾਡਾ ਖੇਤੀਬਾੜੀ ਮਹਿਕਮਾ, ਉਹਦੇ ਇੰਸਪੈਕਟਰ, ਏ ਡੀ ਓ, ਅਫਸਰ, ਮੁਲਾਜ਼ਮ, ਕਰਮਚਾਰੀ, ਅਧਿਕਾਰੀ ਸਾਰੇ ਪਿੰਡਾਂ 'ਚ ਜ਼ਿਮੀਂਦਾਰ ਭਰਾਵਾਂ ਨਾਲ ਰਾਬਤਾ ਰੱਖ ਰਹੇ ਹੈ ਔਰ ਉਹਦਾ ਜਿਹੜੀ ਜਿਵੇਂ ਜਿਵੇਂ ਵੀ ਬਚਤ ਕੀਤੀ ਜਾ ਸਕੇ ਉਸ ਵਾਸਤੇ ਮੈਂ ਅੱਜ ਇਹਨਾਂ ਜਿਹੜਾ ਮਾਨਸਾ ਜ਼ਿਲ੍ਹੇ ਵਿੱਚ ਆਇਆ ਸੀ, ਪਹਿਲਾਂ ਬੁਢਲਾਡੇ 'ਚ ਵੇਖਿਆ ਨਰਮਾ, ਖੈਰ ਉਹਦੇ ਹਾਲਾਤ ਠੀਕ ਲੱਗੇ ਆ। ਇੱਥੇ ਸਰਦਾਰ ਜਗਸੀਰ ਸਿੰਘ ਜਿਹੜੇ ਦੇ ਖੇਤ ਵਿੱਚ ਹੁਣ ਨਰਮੇ ਦੀ ਫਸਲ ਵੇਖੀ ਹੈ, ਫਸਲ ਵੀ ਸੋਹਣੀ ਹੈ। ਕੁਛ ਪਾਣੀ ਦੀ ਘਾਟ ਕਾਰਨ ਔੜ ਲੱਗੀ ਸੀ, ਅੱਜ ਬਾਰਿਸ਼ ਵੀ ਪੈ ਗਈ, ਹੁਣ ਦਵਾਈਆਂ ਦਵਾਈਆਂ ਵੀ ਛਿੜਕੀਆਂ ਜਾਣਗੀਆਂ। ਅਸੀਂ ਆਸ ਉਮੀਦ ਰੱਖਦੇ ਹਾਂ ਕਿ ਪਰਮਾਤਮਾ ਮਿਹਰ ਕਰੇ, ਅਸੀਂ ਜਿੰਨੀ ਵੀ ਸਾਡੇ ਕੋਲੇ ਫਸਲ ਹੈ ਉਹਦਾ ਵਧੀਆ ਝਾੜ ਲੈ ਸਕੀਏ, ਮੁਨਾਫੇ ਵੱਲ ਜਾਈਏ, ਖੁਸ਼ਹਾਲੀ ਵੱਲ ਚੱਲੀਏ।
ਸਰ
ਸਰ, ਨਹਿਰੀ ਪਾਣੀ ਦੀ ਬਹੁਤ ਘਾਟ ਆਈ, ਇਹਦਾ ਕੀ ਪ੍ਰੋਪਰ?
ਉਹਦੇ ਵਾਸਤੇ ਕੋਸ਼ਿਸ਼ ਬਹੁਤ ਹੈ, ਕਿਉਂਕਿ ਪਿੱਛੋਂ ਪਾਣੀ ਦੀ ਆਪਾਂ ਸਾਰੇ ਜਾਣਦੇ ਹਾਂ, ਬਾਰਿਸ਼ਾਂ ਨਾ ਹੋਣ ਕਾਰਨ ਪਾਣੀ ਦੀ ਥੋੜ੍ਹੋਂ ਹੋ ਗਈ ਹੈ, ਬਿਜਲੀ ਦੀ ਵੀ ਇਸ ਕਾਰਨ ਸੀ, ਪਰ ਹੁਣ ਕੁਛ ਜਿਵੇਂ ਬਾਰਿਸ਼ ਪੈਣ ਲੱਗ ਗਈ ਹੈ, ਸਭ ਕੁਝ ਠੀਕ ਹੁੰਦਾ ਜਾ।
ਸਰ, ਜਿਵੇਂ ਡੁਪਲੀਕੇਟ ਜਿਹੜੀ ਡੀਏਪੀ ਖਾਦ ਫੜੀ ਗਈ, ਇਹ ਤੋਂ ਬਾਅਦ ਸਰਕਾਰ ਕੀ ਇਹ ਤੇ?
ਵੇਖੋ, ਹਾਂ, ਉਹਨੂੰ ਵੀ ਖੇਤੀਬਾੜੀ ਮਹਿਕਮੇ ਨੇ ਚੈੱਕ ਕਰਕੇ ਉਹਦੇ 'ਤੇ ਜਿਹੜੀ ਬਣਦੀ ਕਾਰਵਾਈ ਹੈ, ਉਹਨਾਂ ਦੇ ਲਾਇਸੈਂਸ ਕੈਂਸਲ ਹੈ, ਉਹਨਾਂ ਨੂੰ ਬਲੈਕ ਲਿਸਟ ਕੀਤਾ ਗਿਆ, ਅਗਾਂਹ ਅਦਾਲਤਾਂ 'ਚ ਜਾਂਦਾ ਰਹਿੰਦਾ ਸਾਰਾ ਕੁਛ। ਔਰ ਅਸੀਂ ਮਹਿਕਮੇ ਵੱਲੋਂ ਕੋਈ ਕਿਸੇ ਗੱਲ ਦੀ ਕਸਰ ਨਹੀਂ ਛੱਡੀ। ਹਮੇਸ਼ਾ ਲੋੜ ਹੈ ਤੇ ਉਸ ਲੋੜ ਨੂੰ ਵੇਖਦਿਆਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਵੀ ਹਦਾਇਤ ਹੈ, ਮੈਂ ਵੀ ਚਾਹੁੰਦਾ ਕਿ ਅਸੀਂ ਇਮਾਨਦਾਰੀ ਨਾਲ ਕੰਮ ਕਰੀਏ। ਇਹੋ ਜਿਹਾ ਜਿਹੜੀ ਕੋਈ ਏਜੰਸੀਆਂ ਆਉਂਦੀਆਂ ਉਹਨਾਂ ਨੂੰ ਬੇਨਕਾਬ ਕੀਤਾ ਜਾਵੇ, ਤੋਂ ਪੂਰੀ ਸਖਤੀ ਰੱਖੀ ਹੋਈ।
ਸਰ, ਚੀਫ ਐਗਰੀਕਲਚਰ ਮਾਨਸਾ ਵੱਲੋਂ ਛਾਪੇ ਮਾਰ ਕੇ ਕੀੜੇ ਮਾਰ ਦਵਾਈਆਂ ਤੇ ਨਕਲੀ ਜਿਹੜੇ ਹੈਗੇ ਫਰਟੀਲਾਈਜ਼ਰ ਫੜਿਆ ਗਿਆ ਹੈ। ਉਹਦੇ ਸੰਬੰਧ 'ਚ ਪੱਤਰਕਾਰਾਂ ਨੇ ਨਿਊਜ਼ ਨਸ਼ਰ ਕੀਤੀਆਂ ਸੀ, ਤਾਂ ਉਲਟਾ ਹੀ ਉਹ ਮਤਲਬ ਕਿ ਪੱਤਰਕਾਰਾਂ ਨੂੰ ਧਮਕ- ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਪਿਛਲੇ ਸਮੇਂ 'ਚ ਇਹੋ ਜਿਹੀਆਂ ਗੱਲਾਂ ਚੱਲ ਜਾਂਦੀਆਂ ਸੀ। ਮੈਂ ਤਾਂ ਸਾਡੇ ਮਹਿਕਮੇ ਦੇ ਚਾਹੇ ਛੋਟਾ ਮੁਲਾਜ਼ਮ ਹੈ, ਕਲਾਸ ਫੋਰ ਤੋਂ ਲੈ ਕੇ ਵੱਡੇ ਅਫਸਰ ਤੱਕ, ਉਹਨੂੰ ਇਹ ਕਿਹਾ ਵੀ ਆਪਾਂ ਕਿਸੇ ਨਾਲ ਧੱਕਾ ਨਹੀਂ ਕਰਨਾ ਤੇ ਨਾ ਹੀ ਕਿਸੇ ਨਾਲ ਰਿਆਇਤ ਰੱਖਣੀ ਹੈ। ਜੇ ਇਹੋ ਜਿਹੀ ਗੱਲ ਕਿਤੇ ਆਉਂਦੀ ਹੈ ਜਿਹੜੀ ਸਾਨੂੰ ਵੇਖਣ ਵਿੱਚ ਮਿਲੀ ਸੀ, ਸੁਣਨ ਵਿੱਚ, ਉਹਦੇ ਵਿੱਚ ਜਿਵੇਂ ਛਾਪਾਮਾਰੀ ਕੀਤੀ ਗਈ, ਜਿਹੜੇ ਗੁਨਾਹਗਾਰ ਪਾਏ ਗਏ ਆ, ਉਹ ਚਾਹੇ ਕਿੱਡੀਆਂ ਧਮਕੀਆਂ ਦੇ, ਇਸ ਤਰ੍ਹਾਂ ਗੁੰਡਾਗਰਦੀ ਨਾਲ ਕੋਈ ਕਾਰੋਬਾਰ ਨਹੀਂ ਨਾ ਹੋ ਸਕਦਾ। ਕਾਰੋਬਾਰ ਕਰਨ ਵਾਸਤੇ ਵੀ ਲੋਕਾਂ ਦੇ ਨਾਲ ਔਰ ਲੋਕਾਂ ਨੂੰ ਸਹੀ ਚੀਜ਼ ਦੇਣ ਦਾ ਸਾਡਾ ਫਰਜ਼ ਬਣਦਾ।
ਖੁੱਡੀਆਂ ਸਾਹਿਬ, ਜੇ ਐਗਰੀਕਲਚਰ ਜਿਹੜੇ ਮਾਰਕੀਟ 'ਚ ਆਉਂਦੇ, ਜੇ ਉਹ ਕੰਪਨੀਆਂ ਉੱਤੇ ਹੀ ਬਿਆਨ ਲਾਤਾ ਲਾਇਆ ਜਾਵੇ, ਉੱਥੇ ਪਿੱਛੇ ਨਾ ਸਪਲਾਈ ਗਲਤ ਆਵੇ ਤਾਂ ਫਿਰ?
ਵੈਸੇ ਤਾਂ ਉਹਨਾਂ ਤੇ ਹੀ ਜਾਣੀ ਹੈ ਗੱਲ ਸਾਰੀ, ਪਰ ਜੇ ਇਹੋ ਜਿਹਾ ਮਾਲ ਮਾੜਾ ਆਉਂਦਾ ਤੇ ਵੇਚਣ ਵਾਲੇ ਬੰਦੇ ਨੂੰ ਵੀ ਪਤਾ ਹੁੰਦਾ, ਇਹਦੇ 'ਚ ਕੋਈ ਸ਼ੱਕ ਨਹੀਂ।
ਲੱਗਦਾ ਨਹੀਂ ਵੀ ਜਿਨ੍ਹਾਂ ਨੂੰ ਵੇਚਿਆ ਜੀ ਉਹਨਾਂ ਨੇ ਫਸਲਾਂ ਦਾ ਨੁਕਸਾਨ ਤਾਂ ਆਲਰੇਡੀ ਕਰਤਾ, ਕਿਉਂਕਿ ਜਿਨ੍ਹਾਂ ਨੇ ਫਸਲਾਂ ਵੇਚੀਆਂ ਉਹਨਾਂ ਨੇ ਸਪਰੇਅ ਵੀ ਕੀਤੀ, ਉਹ ਕੀਟਨਾਸ਼ਕ ਦਵਾਈਆਂ ਖਰੀਦ ਵੀ ਲਈਆਂ, ਪਤਾ ਬਾਅਦ ਚ ਲੱਗਦਾ ਤੇ ਲੱਗਦਾ ਨਹੀਂ ਵੀ ਪਹਿਲਾਂ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਅਵੇਅਰ ਹੋ ਕੇ ਕੰਟਰੋਲ ਕੀਤਾ ਜਾਂਦਾ?
ਕੰਟਰੋਲ ਕੋਸ਼ਿਸ਼ ਹੁੰਦੀ ਹੈ ਜਿੱਥੇ ਕਿਤੇ ਵੀ ਪਤਾ ਲੱਗਦਾ, ਕਿਉਂਕਿ ਕਿਸੇ ਦੀ ਸ਼ਾਪ ਕਿਤੇ ਹੁੰਦੀ ਹੈ, ਗਡਾਊਨ ਕਿਤੇ ਆਸੇ-ਪਾਸੇ, ਸਾਰੇ ਤੁਸੀਂ ਵੀ ਜਾਣਦੇ ਹੋ, ਮੈਂ ਵੀ ਸਾਰਾ ਕੁਝ ਜਾਣਦਾ, ਪਰ ਫਿਰ ਵੀ ਲੋੜੋਂ ਵੱਧ ਜ਼ੋਰ ਲਾ ਕੇ ਇਸ ਨੂੰ ਕੰਟਰੋਲ ਕਰਨ ਦੇ ਲਈ ਅਸੀਂ ਯਤਨਸ਼ੀਲ ਹਾਂ।
ਚਾਹੇ ਪਿਛਲੀ ਵਾਰੀ ਵੀ ਸੀਗਾ, ਚਾਹੇ ਚਿੱਟੇ ਮੱਛਰ ਦਾ ਸੀ ਜਾਂ ਜੇ ਕਿਤੇ ਸੁੰਡੀ ਦਾ ਆਉਂਦਾ ਸੀਗਾ ਕਿ ਗੁਲਾਬੀ ਸੁੰਡੀ ਹੈ ਕਿਤੇ, ਤਾਂ ਉਸ ਵੇਲੇ ਵੀ ਕੈਬਨਿਟ ਮੰਤਰੀ ਸਾਡੇ ਖੇਤੀਬਾੜੀ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ ਸਾਡੇ ਸਰਦੂਲਗੜ੍ਹ ਹਲਕੇ 'ਚ ਆਏ ਸੀ, ਮਾਨਸਾ ਜ਼ਿਲ੍ਹੇ 'ਚ ਆਏ ਸੀ। ਅੱਜ ਵੀ ਅਸੀਂ ਜੀ ਆਇਆਂ ਨੂੰ ਕਿਹਾ ਕਹਿੰਦੇ ਆ ਕਿ ਇਹਨਾਂ ਨੇ ਆਪ ਹੀ ਉੱਦਮ ਕਰਕੇ ਕਿ ਨਰਮੇ ਦੀ ਫਸਲ ਆਪਣੇ ਜ਼ਿਆਦਾ ਏਰੀਏ 'ਚ ਹੁੰਦੀ ਹੈ ਮਾਨਸਾ ਜ਼ਿਲ੍ਹੇ ਦੇ ਵਿੱਚ, ਅਤੇ ਜਿਹੜੇ ਕਿਸਾਨ ਨਰਮਾ ਬੀਜਦੇ ਆ ਉਹਨਾਂ ਨੂੰ ਉਤਸ਼ਾਹ ਵੀ ਮਿਲਦਾ, ਨਾਲ ਖੇਤੀਬਾੜੀ ਅਧਿਕਾਰੀਆਂ ਨੂੰ ਜੋ ਹਦਾਇਤਾਂ ਕੀਤੀਆਂ ਨੇ ਕਿ ਕਿਸਾਨਾਂ ਨੂੰ ਜਾਗਰਤ ਕੀਤਾ ਜਾਵੇ, ਜਿਹੜੀ ਜਿਹੜੀ ਸਪਰੇਅ ਕਰਨੀ ਹੈਗੀ, ਅਤੇ ਨਾਲ ਹੀ ਇਹਨਾਂ ਨੂੰ ਕਿਹਾ ਕਿ ਪਿੰਡਾਂ ਦੇ ਵਿੱਚ ਸੱਥਾਂ ਦੇ ਵਿੱਚ ਜਾ ਕੇ ਮੁਨਿਆਦੀ ਕਰਕੇ ਗੁਰਦੁਆਰਾ ਸਾਹਿਬ ਬੈਠ ਕੇ ਕਿਸਾਨਾਂ ਦੀਆਂ, ਖਾਸ ਕਰਕੇ ਨਰਮੇ ਵਾਲਿਆਂ ਦੀਆਂ ਮੁਸ਼ਕਲਾਂ ਸੁਣੀਆਂ ਜਾਣ ਤਾਂ ਕਿ ਉਹਨਾਂ ਨੂੰ ਗਾਈਡ ਕੀਤਾ ਜਾ ਸਕੇ ਅਤੇ ਨਰਮੇ ਦੀ ਫਸਲ ਚੰਗੀ ਹੋ ਸਕੇ। ਮੈਂ ਮੰਤਰੀ ਸਾਹਿਬ ਨੂੰ ਇੱਥੇ ਪਹੁੰਚਣ 'ਤੇ ਮਾਨਸਾ ਜ਼ਿਲ੍ਹੇ 'ਚ ਜੀ ਆਇਆਂ ਨੂੰ ਆਖਦਾ।
ਦੇਖੋ, ਸਾਡੀ ਸਰਕਾਰ ਦਾ, ਸਾਡੇ ਖੁੱਡੀਆਂ ਸਾਹਿਬ ਸਾਡੇ ਮੰਤਰੀ ਜੀ ਦਾ ਇੱਕ ਪੋਜ਼ੀਟਿਵ ਵਿਜ਼ਨ ਹੈ ਕਿ ਉਹਨਾਂ ਨੇ ਆਪ ਸਾਨੂੰ ਅੱਜ ਕਿਹਾ ਵੀ ਮੈਂ ਕੱਲ੍ਹ ਨੂੰ ਤੁਹਾਡੇ ਇਲਾਕੇ 'ਚ ਆ ਰਿਹਾ ਭਾਈ, ਜਿੱਥੇ ਆਪਾਂ ਖੇਤਾਂ ਦੇ ਵਿੱਚ ਹੈ ਕੋਈ ਸਮੱਸਿਆ ਮੈਂ ਆਪ ਜਾਂਦਾ। ਆਏ ਵੀ ਸੀ ਮੇਰੇ ਰਾਮ ਨਾਲ ਭੱਠਲ, ਅਸੀਂ ਚੈੱਕ ਕੀਤਾ ਬੁਢਲਾਡੇ ਦੇ ਵਿੱਚ, ਕੁਦਰਤੀ ਮੀਂਹ ਪੈ ਗਿਆ, ਖੁੱਡ ਭਰਮਾ ਮੀਂਹ ਸੀ, ਚੰਗਾ ਹੋਇਆ। ਉਸ ਤੋਂ ਬਾਅਦ ਇੱਧਰ ਝਨੀਰ ਕੰਨੀ ਦੇਖਿਆ। ਸੋ ਸਾਡੀ ਮਤਲਬ ਜਿਹੜਾ ਉਦੇਸ਼ ਹੈ, ਉਦੇਸ਼ ਇਹੀ ਹੈ, ਸਾਰੇ ਕਿਸਾਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜਦੋਂ ਸਰਕਾਰ ਜਦੋਂ ਪੋਜ਼ੀਟਿਵ ਕੰਮ ਕਰ ਰਹੀ ਹੈ, ਮੰਤਰੀ ਜੀ ਕੰਮ ਕਰ ਰਹੇ ਨੇ, ਸੋ ਉਹਦਾ ਲਾਹਾ ਲੈਣਾ ਚਾਹੀਦਾ ਸਾਨੂੰ। ਤੁਸੀਂ ਆਓ, ਸਾਨੂੰ ਕੋਈ ਸਮੱਸਿਆ, ਜਿਵੇਂ ਇੱਥੇ ਸਾਨੂੰ ਉੱਥੇ ਸਮੱਸਿਆ ਦੱਸੀ ਕਿ ਪਾਣੀ ਘੱਟ ਹੈ, ਤੁਰੰਤ ਮੰਤਰੀ ਨੇ ਫੋਨ ਲਾ ਲਿਆ ਇਰੀਗੇਸ਼ਨ ਡਿਪਾਰਟਮੈਂਟ ਨੂੰ, ਐਕਸੀਅਨ ਨੂੰ, ਅਤੇ ਕਿਹਾ ਭਾਈ ਵੀ ਇਹਦਾ ਮੈਨੂੰ ਦਰ ਕੇ ਦੇ ਵੀ ਕਿਉਂ ਪਾਣੀ ਘੱਟ ਹੈ। ਸੋ ਇੱਥੇ ਵੀ ਜੇ ਕੋਈ ਸਮੱਸਿਆ ਆਊਗੀ ਤਾਂ ਆਪਾਂ ਹੱਲ ਕਰ ਸਕਦੇ ਹਾਂ। ਮੈਂ ਇਹੀ ਕਿਸਾਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਜਿੱਥੇ ਵੀ ਕੋਈ ਮੰਤਰੀ ਆਉਂਦੇ ਨੇ welcome ਕਰੋ। ਮੈਂ ਤੁਹਾਡੇ ਵਾਸਤੇ ਆਉਂਦੇ ਆ, ਨਹੀਂ ਅਸੀਂ ਕਾਹਦੇ ਵਾਸਤੇ ਆਉਣਾ? ਅਸੀਂ ਮੰਤਰੀ ਹੋਰ ਕਿੰਨੇ ਕੁ ਆਉਂਦੇ ਹੁੰਦੇ, ਨਾ ਕੋਈ ਪਿਛਲੇ ਸਰਕਾਰਾਂ ਵਾਲੇ ਕਿੰਨੇ ਕੁ ਆਉਂਦੇ ਹੁੰਦੇ ਸੀਗੇ। ਜੇ ਆਉਂਦੇ ਆ ਤਾਂ ਮਾਨ ਸਾਹਿਬ ਦੀ ਸਰਕਾਰ ਦਾ ਇੱਕ ਬੱਲੇ ਬੱਲੇ ਹੈ, ਮੰਤਰੀ ਸਾਹਿਬ ਦੀ ਬੱਲੇ ਬੱਲੇ ਵੀ ਸਾਡੇ ਯਾਰ ਜੇ ਕਿਸਾਨ ਖੁਦ ਆਪ ਮੰਤਰੀ ਹੈ, ਉਹ ਖੁਦ ਕਿਸਾਨੀ ਕਰਦਾ ਹੈ, ਤਾਂ ਉਹਨੂੰ ਫਿਕਰ ਵੀ ਹੈ ਇਸ ਗੱਲ ਦਾ ਵੀ ਯਾਰ ਮੇਰਾ ਫਰਜ਼ ਬਣਦਾ ਮੈਂ ਆਪਦੇ ਇਲਾਕੇ 'ਚ ਵੱਧ ਤੋਂ ਵੱਧ ਜਾਵਾਂ। ਸੋ ਇਸ ਕਰਕੇ ਅਸੀਂ ਸਾਰੇ ਜ਼ਿਲ੍ਹੇ ਵੱਲੋਂ, ਬਰਨਾਲੀ ਸਾਹਿਬ ਨੇ ਦੱਸਿਆ, ਮੇਰੇ ਵੱਲੋਂ, ਸਾਡੇ ਜ਼ਿਲ੍ਹਾ ਪ੍ਰਧਾਨ ਵੱਲੋਂ ਅਸੀਂ ਮੰਤਰੀ ਦਾ ਸਵਾਗਤ ਕਰਦੇ ਹਾਂ। ਔਰ ਜਿਹੜੀ ਕੋਈ ਤੁਹਾਡਾ ਤੁਹਾਡਾ ਕੋਈ ਵੀ ਸ਼ਿਕਵਾ ਹੈ, ਮੈਂ ਬੁਢਲਾਡੇ ਵਾਲ ਨੂੰ ਕਿਹਾ, ਉਹ ਮੈਨੂੰ ਦੱਸ ਦੇਣਾ, ਮੈਂ ਗੱਲ ਇਹ ਪਹੁੰਚਾ ਦੂੰਗਾ। ਜੇ ਕੋਈ ਝਨੀਰ ਦਾ ਮਸਲਾ ਹੈ, ਬਨਾਵਾਲੀ ਸਾਹਿਬ ਦੱਸਣਾ, ਅਸੀਂ ਆਪੀ ਗੱਲ ਪਹੁੰਚਾਵਾਂਗੇ, ਸਾਡਾ ਫਰਜ਼ ਬਣਦਾ ਹੈ।
ਠੀਕ ਹੈ, thank you.
ਦੇਖੋ, ਸਾਡੀ ਸਰਕਾਰ ਦਾ, ਸਾਡੇ ਖੁੱਡੀਆਂ ਸਾਹਿਬ ਸਾਡੇ ਮੰਤਰੀ ਜੀ ਦਾ ਇੱਕ ਪੋਜ਼ੀਟਿਵ ਵਿਜ਼ਨ ਹੈ ਕਿ ਉਹਨਾਂ ਨੇ ਆਪ ਸਾਨੂੰ ਅੱਜ ਕਿਹਾ ਵੀ ਮੈਂ ਕੱਲ੍ਹ ਨੂੰ ਤੁਹਾਡੇ ਇਲਾਕੇ 'ਚ ਆ ਰਿਹਾ ਭਾਈ, ਜਿੱਥੇ ਆਪਾਂ ਖੇਤਾਂ ਦੇ ਵਿੱਚ ਹੈ ਕੋਈ ਸਮੱਸਿਆ ਮੈਂ ਆਪ ਜਾਂਦਾ। ਆਏ ਵੀ ਸੀ ਮੇਰੇ ਰਾਮ ਨਾਲ ਭੱਠਲ, ਅਸੀਂ ਚੈੱਕ ਕੀਤਾ ਬੁਢਲਾਡੇ ਦੇ ਵਿੱਚ, ਕੁਦਰਤੀ ਮੀਂਹ ਪੈ ਗਿਆ, ਖੁੱਡ ਭਰਮਾ ਮੀਂਹ ਸੀ, ਚੰਗਾ ਹੋਇਆ। ਉਸ ਤੋਂ ਬਾਅਦ ਇੱਧਰ ਝਨੀਰ ਕੰਨੀ ਦੇਖਿਆ। ਸੋ ਸਾਡੀ ਮਤਲਬ ਜਿਹੜਾ ਉਦੇਸ਼ ਹੈ, ਉਦੇਸ਼ ਇਹੀ ਹੈ, ਸਾਰੇ ਕਿਸਾਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜਦੋਂ ਸਰਕਾਰ ਜਦੋਂ ਪੋਜ਼ੀਟਿਵ ਕੰਮ ਕਰ ਰਹੀ ਹੈ, ਮੰਤਰੀ ਜੀ ਕੰਮ ਕਰ ਰਹੇ ਨੇ, ਸੋ ਉਹਦਾ ਲਾਹਾ ਲੈਣਾ ਚਾਹੀਦਾ ਸਾਨੂੰ। ਤੁਸੀਂ ਆਓ, ਸਾਨੂੰ ਕੋਈ ਸਮੱਸਿਆ, ਜਿਵੇਂ ਇੱਥੇ ਸਾਨੂੰ ਉੱਥੇ ਸਮੱਸਿਆ ਦੱਸੀ ਕਿ ਪਾਣੀ ਘੱਟ ਹੈ, ਤੁਰੰਤ ਮੰਤਰੀ ਨੇ ਫੋਨ ਲਾ ਲਿਆ ਇਰੀਗੇਸ਼ਨ ਡਿਪਾਰਟਮੈਂਟ ਨੂੰ, ਐਕਸੀਅਨ ਨੂੰ, ਅਤੇ ਕਿਹਾ ਭਾਈ ਵੀ ਇਹਦਾ ਮੈਨੂੰ ਦਰਕੇ ਦੇ ਵੀ ਕਿਉਂ ਪਾਣੀ ਘੱਟ ਹੈ। ਸੋ ਇੱਥੇ ਵੀ ਜੇ ਕੋਈ ਸਮੱਸਿਆ ਆਊਗੀ ਤਾਂ ਆਪਾਂ ਹੱਲ ਕਰ ਸਕਦੇ ਹਾਂ। ਮੈਂ ਇਹੀ ਕਿਸਾਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਜਿੱਥੇ ਵੀ ਕੋਈ ਮੰਤਰੀ ਜੀ ਆਉਂਦੇ ਨੇ welcome ਕਰੋ। ਮੈਂ ਤੁਹਾਡੇ ਵਾਸਤੇ ਆਉਂਦੇ ਆ, ਨਹੀਂ ਅਸੀਂ ਕਾਹਦੇ ਵਾਸਤੇ ਆਉਣਾ ਸੀ? ਮੰਤਰੀ ਹੋਰ ਕਿੰਨੇ ਕੁ ਆਉਂਦੇ ਹੁੰਦੇ, ਨਾ ਕੋਈ ਪਿਛਲੇ ਸਰਕਾਰਾਂ ਵਾਲੇ ਕਿੰਨੇ ਕੁ ਆਉਂਦੇ ਹੁੰਦੇ ਸੀਗੇ। ਜੇ ਆਉਂਦੇ ਆ ਤਾਂ ਮਾਨ ਸਾਹਿਬ ਦੀ ਸਰਕਾਰ ਦਾ ਇੱਕ ਬੱਲੇ ਬੱਲੇ ਹੈ, ਮੰਤਰੀ ਸਾਹਿਬ ਦੀ ਬੱਲੇ ਬੱਲੇ ਵੀ ਸਾਡੇ ਯਾਰ ਜੇ ਕਿਸਾਨ ਖੁਦ ਆਪ ਮੰਤਰੀ ਹੈ, ਉਹ ਖੁਦ ਕਿਸਾਨੀ ਕਰਦਾ ਹੈ, ਤਾਂ ਉਹਨੂੰ ਫਿਕਰ ਵੀ ਇਸ ਗੱਲ ਦਾ ਵੀ ਯਾਰ ਮੇਰਾ ਫਰਜ਼ ਬਣਦਾ ਮੈਂ ਆਪਦੇ ਇਲਾਕੇ 'ਚ ਵੱਧ ਤੋਂ ਵੱਧ ਜਾਵਾਂ। ਸੋ ਇਸ ਕਰਕੇ ਅਸੀਂ ਸਾਰੇ ਜ਼ਿਲ੍ਹੇ ਵੱਲੋਂ, ਬਰਨਾਲੀ ਸਾਹਿਬ ਨੇ ਦੱਸਿਆ, ਮੇਰੇ ਵੱਲੋਂ, ਸਾਡੇ ਜ਼ਿਲ੍ਹਾ ਪ੍ਰਧਾਨ ਵੱਲੋਂ ਅਸੀਂ ਮੰਤਰੀ ਦਾ ਸਵਾਗਤ ਕਰਦੇ ਹਾਂ। ਔਰ ਜਿਹੜੀ ਕੋਈ ਤੁਹਾਡਾ ਤੁਹਾਡਾ ਕੋਈ ਵੀ ਸ਼ਿਕਵਾ ਹੈ, ਮੈਂ ਬੁਢਲਾਡੇ ਵੱਲ ਨੂੰ ਕਿਹਾ, ਉਹ ਮੈਨੂੰ ਦੱਸ ਦੇਣਾ, ਮੈਂ ਗੱਲ ਇਹ ਪਹੁੰਚਾ ਦੂੰਗਾ। ਜੇ ਕੋਈ ਝਨੀਰ ਦਾ ਮਸਲਾ ਹੈ, ਬਰਨਾਲੀ ਸਾਹਿਬ ਨੂੰ ਦੱਸਣਾ, ਅਸੀਂ ਆਪੀ ਗੱਲ ਪਹੁੰਚਾਵਾਂਗੇ, ਸਾਡਾ ਫਰਜ਼ ਬਣਦਾ ਹੈ।
ਠੀਕ ਹੈ, thank you.
ਚਾਹੇ ਪਿਛਲੀ ਵਾਰੀ ਵੀ ਸੀਗਾ, ਚਾਹੇ ਚਿੱਟੇ ਮੱਛਰ ਦਾ ਸੀ ਜਾਂ ਜੇ ਕਿਤੇ ਸੁੰਡੀ ਦਾ ਆਉਂਦਾ ਸੀਗਾ ਕਿ ਗੁਲਾਬੀ ਸੁੰਡੀ ਹੈ ਕਿਤੇ, ਤਾਂ ਉਸ ਵੇਲੇ ਵੀ ਕੈਬਨਿਟ ਮੰਤਰੀ ਸਾਡੇ ਖੇਤੀਬਾੜੀ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ ਸਾਡੇ ਸਰਦੂਲਗੜ੍ਹ ਹਲਕੇ 'ਚ ਆਏ ਸੀ, ਮਾਨਸਾ ਜ਼ਿਲ੍ਹੇ 'ਚ ਆਏ ਸੀ। ਅੱਜ ਵੀ ਅਸੀਂ ਜੀ ਆਇਆਂ ਨੂੰ ਕਿਹਾ, ਕਹਿੰਦੇ ਆ ਕਿ ਇਹਨਾਂ ਨੇ ਆਪ ਹੀ ਉੱਦਮ ਕਰਕੇ ਕਿ ਨਰਮੇ ਦੀ ਫਸਲ ਆਪਣੇ ਜ਼ਿਆਦਾ ਏਰੀਏ 'ਚ ਹੁੰਦੀ ਹੈ ਮਾਨਸਾ ਜ਼ਿਲ੍ਹੇ ਦੇ ਵਿੱਚ, ਅਤੇ ਜਿਹੜੇ ਕਿਸਾਨ ਨਰਮਾ ਬੀਜਦੇ ਆ ਉਹਨਾਂ ਨੂੰ ਉਤਸ਼ਾਹ ਵੀ ਮਿਲਦਾ, ਨਾਲ ਖੇਤੀਬਾੜੀ ਅਧਿਕਾਰੀਆਂ ਨੂੰ ਜੋ ਹਦਾਇਤਾਂ ਕੀਤੀਆਂ ਨੇ ਕਿ ਕਿਸਾਨਾਂ ਨੂੰ ਜਾਗਰਤ ਕੀਤਾ ਜਾਵੇ, ਜਿਹੜੀ ਜਿਹੜੀ ਸਪਰੇਅ ਕਰਨੀ ਹੈਗੀ, ਅਤੇ ਨਾਲ ਹੀ ਇਹਨਾਂ ਨੂੰ ਕਿਹਾ ਕਿ ਪਿੰਡਾਂ ਦੇ ਵਿੱਚ ਸੱਥਾਂ ਦੇ ਵਿੱਚ ਜਾ ਕੇ ਮੁਨਿਆਦੀ ਕਰਕੇ ਗੁਰਦੁਆਰਾ ਸਾਹਿਬ ਬੈਠ ਕੇ ਕਿਸਾਨਾਂ ਦੀਆਂ, ਖਾਸ ਕਰਕੇ ਨਰਮੇ ਵਾਲਿਆਂ ਦੀਆਂ ਮੁਸ਼ਕਲਾਂ ਸੁਣੀਆਂ ਜਾਣ, ਤਾਂ ਕਿ ਉਹਨਾਂ ਨੂੰ ਗਾਈਡ ਕੀਤਾ ਜਾ ਸਕੇ ਅਤੇ ਨਰਮੇ ਦੀ ਫਸਲ ਚੰਗੀ ਹੋ ਸਕੇ। ਮੈਂ ਮੰਤਰੀ ਸਾਹਿਬ ਨੂੰ ਇੱਥੇ ਪਹੁੰਚਣ 'ਤੇ ਮਾਨਸਾ ਜ਼ਿਲ੍ਹੇ 'ਚ ਜੀ ਆਇਆਂ ਨੂੰ ਆਖਦਾ।